ਉਹ ਪਠਾਨ ਕਹਿੰਦਾ ਵੀ ਅਹੀਂ 500 ਪਠਾਨ ਦੀ ਜੁਨੜਾ ਸਾਹ 500 ਬੰਦੇ ਅਹੀਂ ਸਾਰਿਆਂ ਸਲਾਹ ਕੀਤੀ ਇਹਵਾਰੀ ਨਲਵੇ ਨੂੰ ਪੈਸੇ ਨਹੀਂ ਦੇਣੇ ਇਹ ਹਾਥੀ ਧੋਣੇ ਆ ਜਲੋ ਹੀ ਲਵਣਾ ਆ ਕੰਮ ਹੀ ਨਵੇੜਨਾ ਆ ਉਹਨਾਂ 500 ਬੰਦਿਆਂ ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੋਤਿਆਂ ਤੇ ਕੱਲਾ ਆ ਤੇ ਅੱਜ ਪੈਸੇ ਲੈ ਕੇ ਜਾ ਅਸੀਂ ਪੈਸੇ ਦੇਣ ਨਹੀਂ ਆਉਣਾ ਜੇ ਪਿਓ ਦਾ ਤੇ ਕੱਲਾ ਢ ਕੇ ਲੈ ਜੀ ਉਹ ਚਿੱਠੀ ਆ ਗਈ ਨਲਵੇ ਤੱਕ ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਤੇ ਐਵੇਂ ਲਿਖਦੇ ਨੇ ਉਹ ਫਿਰ ਸਾਜ ਢੜ ਕੇ ਉਹ ਪਠਾਨ ਦੱਸਦਾ ਕਿੰਨੇ ਬਰੋ ਪਿਓ ਦਾ ਪੋਤਾ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਨਲਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਆਇਆ ਉਹਨਾਂ ਆਖਿਆ ਵੀ ਪੈਸੇ ਲੈਣੇ ਆਇਆ ਨਾ ਹਰੀ ਸਿੰਘ ਦਲੂਆ ਇੰਨਾ ਪੈਸੇ ਲੈਣੇ ਆਇਆ ਉਹਨਾਂ ਆਖਿਆ ਫਿਰ ਅਸੀਂ ਤੇ ਪੈਸੇ ਦੇਣੇ ਨਹੀਂ ਨਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਕੇ ਵੀ ਨਹੀਂ ਆਇਆ ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਵੀ ਜੋ ਪਿਓ ਦਾ ਪੋਤਾ ਦੇ ਇਕੱਲਾ ਆਇਆ ਮਤਾ ਹਮ ਆ ਵੇ ਲੋ ਕੱਲਾ ਹੀ ਆਇਆ ਤਾਡੇ ਪੈਸਿਆਂ ਤੇ ਬੈਠਾ ਮੈਂ ਉਹਨੇ ਆਖਿਆ ਮੈਂ ਪਿਓ ਦਾ ਦੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤਿਆ ਤੇ ਮੇਰੇ ਗੱਲ ਪਵੇ ਵੀ ਮੈਂ ਨਾ ਪਿਓ ਦਾ ਦੇ ਆ ਗਿਆ ਆ ਖਲੋਤਾ ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗੱਲ ਪਵੇ ਉਹ 500 ਬੰਦਿਆਂ ਦੇ ਰੰਗ ਉੱਝ ਗਏ ਥਰਾਨੀ ਦੀ ਗੱਲ ਹੈ ਨਾ ਕੱਲਾ ਹੀ ਬੰਦਾ ਕਵੇ ਵੀ ਆ ਜਾਓ ਮੇਰੇ ਕੋਲ ਗੱਲ ਪਵੇ ਜਾਂ ਤਾਂ ਉਹ ਮਹਾਬਲੀ ਹੋਊ ਜਾਂ ਮਹਾਮੂਰਖ ਹੋ ਹੁਣ ਨਲਵਾ ਮੂਰਖ ਤੇ ਨਹੀਂ ਤੇ ਮਹਾਬਲੀ ਉਹਦੇ ਕਿੱਡਾ ਕੌਣ ਹੀ ਜੜਾ ਉਹਦੇ ਗੱਲ ਪੈਂਦਾ ਉਹ ਉਹ ਪਠਾਨ ਦੱਸਦਾ ਉਹ ਕਹਿੰਦਾ ਬਾਪਾ ਜੀ ਉਹ ਕੱਲੇ ਸਰਦਾਰ ਨੇ ਆਖਿਆ ਜੀ ਹੁਣ ਤੁਹਾਡੇ ਕੋਈ ਪਿਓ ਦਾ ਤੇ ਮੇਰੇ ਗੱਲ ਪਵੇ ਕਹਿੰਦੇ ਸਾਰੇ ਸੁਣੋਗੇ ਨਲਵਾ ਨੇ ਆਖਿਆ ਮੈਂ ਦੂਜੀ ਵਾਰੀ ਦੇਣੀ ਆ ਦੂਜੀ ਵਾਰ ਤਾਂ ਮੋਟਾ ਆ ਵੇਖ ਲੋ ਜਿੰਨੇ ਬਾਵਾ ਚੋਣੀਆਂ ਚੋਣੋ ਮੇਰੇ ਜਨਾਬ ਮੁੜ ਕੇ ਨਾ ਅੱਖਾਂ ਵੀ ਨਲਵਾ ਮਾਰ ਕੇ ਦੁਰ ਗਿਆ ਕਹਿਣ ਲੱਗੇ ਜੀ ਇਹ ਇੱਕ ਦੂਜੇ ਦੇ ਮੁਾਰ ਵੀ ਹੋਗਾ ਹੋਵੇ ਜਿਉ ਹੋਵੇ ਤੇ ਹੋਵੇ ਕੌਣ ਅੱਗੇ ਮੇਰੀ ਮੌਤ ਤੇ ਨਲਵਾ ਨਹੀਂ ਮੌਤ ਹੀ ਖਲੋਤੀ ਹਾਰ ਕੇ ਨਲਵੇ ਨੇ ਆਖਿਆ ਮੈਂ ਤਿੰਨ ਵਾਰੀਆਂ ਦੇਣੀਆਂ ਹੀ ਦੇਤੀਆਂ ਨੇ ਜੇ ਹੁਣ ਮੇਰੇ ਗੱਲ ਨਾਲ ਨਾ ਪਾਇਆ ਨਾ ਮੈਂ ਫਿਰ ਸਾਰੇ ਹੀ ਫੜ ਦਾਂਗਾ ਜਾਣਾ ਤੇ ਮੈਂ ਉੱਧਾ ਨਹੀਂਗਾ। ਤੂੰ ਹੀ ਮੈਨੂੰ ਵੰਗਾਰ ਕੇ ਸਤਿਆ ਨਾ ਉਦਾਂ ਹੀ ਹੈਲੋ ਕਰਕੇ ਤੁਰ ਜਾ। ਇਹ ਕੋਈ ਸ਼ੁਰਮੇ ਵਾਲੀ ਗੱਲ ਹੋਈ। ਬਈ ਸੁੱਕਾ ਤੇ ਨਹੀਂ ਮੈਂ ਜਾਣਾ ਜਾ ਮੇਰੇ ਗੱਲ ਪਾਉਂ ਤੇ ਜਾਂ ਫਿਰ ਮੈਂ ਪੈ ਜਣਾਂਦੇ। ਆਖਰੀ ਵਾਰ। ਕਹਿੰਦੇ ਉਹਦੇ ਉਹ ਤਿੱਗੀ ਵਾਲੀ ਗੱਲ ਨਿਕਲਣ ਦੀ ਧੀਰ ਸੀ। ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਦੇ। ਕੋਈ ਸਾਡੇ 500 ਬੰਦੇ 'ਚੋਂ ਇੱਕ ਜਿਹੀ ਜੁਰਤ ਨਹੀਂ ਪੈਂਦੀ ਇਹ ਤੇ ਗੱਲ ਪੈ ਜੀਏ। ਕੱਲਾ ਸਰਦਾਰ। ਉਹਦਾ ਚਿਹਰਾ ਭਗਦਾ ਸੀ। ਬੁਰਜ ਵਰਗਾ ਉਹਦਾ ਸਰੀਰ ਸੀ। ਸੋਹਣੀ ਉਹਦੀ ਪੱਗ ਸੀ। ਗਾਤਰੀ ਉਹਦੇ ਖੰਡਾ ਸੀ। ਗਾਜ ਚੌੜਾ ਸੀਨਾ ਸੀ।